ਵੇਖ ਲਾ ਥੱਲੇ।
ਸੰਦੀਪ ਜੀ, ਕੀ ਹਾਦਸਾ ਕਿਵੇਂ ਵਾਪਰਿਆ?
ਬੱਸ ਆ ਰਹੀ ਸੀ ਜੀ, ਇਹ ਜਾ ਰਹੀ ਫਿਰੋਜ਼ਪੁਰ, ਉਹਨਾਂ ਦੀ ਕੁੜੀ ਕੋਟਕਪੂਰੇ ਜਾਣਾ ਸੀਗਾ ਜੀ। ਇਹਨਾਂ ਕੇ ਬੱਸ ਰੋਕ ਦੇਣੇ ਸਾਈਡ ਤੇ ਜੀ, ਉਹਨੇ ਛਾਲ ਮਾਰਤੀ ਜੀ।
ਚਲਦੀ ਬੱਸ?
ਚਲਦੀ ਬੱਸ 'ਚੋਂ। ਉਹ ਬੱਸ ਚੜ੍ਹ ਗਈ ਪੱਟ ਤੋਂ ਬੱਸ।
ਮਗਰਲਾ ਟਾਇਰ?
ਮਗਰ ਟਾਇਰ।
ਕਿੰਨੀ ਇੰਜਰੀ ਕਿੰਨੀ ਕੁ
ਹੈਗੀ ਹੈ ਇੰਜਰੀ।
ਕਾਫੀ ਇੰਜਰੀ। ਹੁਣ ਕਿੱਦਾਂ ਕੰਡੀਸ਼ਨ, ਲੈ ਕੇ ਗਏ?
ਮੈਡੀਕਲ ਲੈ ਗਏ ਉਹਨੂੰ ਐਮਰਜੈਂਸੀ।
भी बात क्या हुई थी जो लड़की गिरी है?
ਉਹ ਕੁੜੀ ਨੇ ਉਤਰਨਾ ਸੀ, ਉਹਨਾਂ ਨੇ ਖੁਦ ਹੀ ਛਲਾਂਗ ਮਾਰਤੀ ਹੈਗੀ ਹੈ।
ओके, उसके बाद फिर क्या हुआ?
ਕੁਛ ਨਹੀਂ, ਫਿਰ ਸਾਨੂੰ ਨਹੀਂ ਪਤਾ ਲੱਗਿਆ ਉਹ ਕਦੋਂ ਨੀਚੇ ਡਿੱਗ ਗਈ ਸੀ ਬੱਸ।
ਬੱਸ ਉੱਪਰ ਵੀ ਚੜੀ ਹੁੰਦੀ?
ਇਹ ਨਹੀਂ ਪਤਾ ਸਾਨੂੰ।
ਜਾਂ ਬੱਸ ਨਾਲ ਹਿੱਟ ਕੀਤੀ ਹੋਵੇ?
ਨਹੀਂ ਜੀ।
ਨਹੀਂ, ਜ਼ਖਮੀ ਹੁਣ ਕਿਵੇਂ, ਕੀ ਕੰਡੀਸ਼ਨ ਹੈ?
ਅਸੀਂ ਵੇਖੀ ਨਹੀਂ ਉਹ ਬਸ ਅਸੀਂ ਸਿਰਫ ਹਾਂ, ਛਲਾਂਗ ਮਾਰੀ ਸੀ ਉਹਨੇ, ਛਲਾਂਗ ਮਾਰਤੀ ਉਹਨੇ।
ਇੰਨਾ ਪਤਾ ਵੀ ਛਲਾਂਗ ਮਾਰੀ? नहीं, जब बस चल रही, चलती बस से?
ਹਾਂਜੀ।